ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ। ਵੈਸੇ ਵਪਾਰ ਦਾ ਵੀਰ ਦਾ ਕੰਮ ਆ, ਕੋਈ ਇੱਕ ਅੱਧਾ ਪਸ਼ੂ ਇਹਨਾਂ ਦੇ ਕੋਲ ਆਇਆ ਗਿਆ ਰਹਿੰਦਾ। ਵੈਸੇ ਡੇਅਰੀ ਦਾ ਕੰਮ ਆ, ਖਾਸ ਤੌਰ ਤੇ ਘਰੇ ਵੀ ਮੱਝਾਂ ਚੰਗੀਆਂ ਕੋਈ ਪੰਜ ਸੱਤ ਇਹਨਾਂ ਨੇ ਰੱਖੀਆਂ ਨੇ। ਦੁੱਧ ਵਾਸਤੇ ਨਾਲ ਕਿਤੇ ਨਾ ਕਿਤੇ ਕੋਈ ਇੱਕ ਅੱਧਾ ਚੰਗਾ ਜਾਨਵਰ ਲੈ ਲੈਂਦੇ ਆ ਤੇ ਲਿਆ ਕੇ ਸੇਲ ਕਰਦੇ ਆ। ਪਰ ਜਿਹੜੀ ਇਹ ਤੁਹਾਨੂੰ ਆਪਾਂ ਮੱਝ ਦਿਖਾ ਰਹੇ ਆ, ਇਹ ਪਹਿਲਾ ਸੂਆ ਵੀ ਇਹਨਾਂ ਨੇ ਘਰੇ ਚੋਈ ਆ, ਦੂਜੇ ਸੂਆ ਵੀ ਹੁਣ ਇਹਨਾਂ ਨੇ ਬਿਲਕੁਲ ਘਰੇ ਚੋਈ ਆ। ਇਸ ਵਕਤ 6-7 ਕੁ ਮਹੀਨਿਆਂ ਦਾ ਸੂਆ, ਮਗਰ ਇਹਦੇ ਕੱਟੀ ਫੀਮੇਲ ਕਾਫ, ਮੇਲ ਕਾਫ ਨੂੰ ਜਨਮ ਦਿੱਤਾ ਸੀ ਇਹਨਾਂ ਨੇ ਪਹਿਲੇ ਸੂਏ। ਇਸ ਵਾਰ ਦੂਜਾ ਸੂਆ ਸੂਈ ਹੈ। ਇਸ ਵਕਤ 6-7 ਕੁ ਮਹੀਨਿਆਂ ਦਾ ਟਾਈਮ ਹੋ ਗਿਆ ਤੇ ਮਹੀਨੇ ਕੁ ਦੀ ਬਣੀ ਸੂਈ ਹੈ।
ਹਾਂਜੀ ਹਾਂਜੀ।
ਠੀਕ ਆ, ਇਹ ਤਾਂ ਥੱਲੇ ਇਸ ਵਕਤ ਕਿੰਨਾ ਦੁੱਧ ਲਵਪ੍ਰੀਤ?
ਇਹਨੂੰ 29 ਤਰੀਕ ਨੂੰ ਮਹੀਨਾ ਹੋ ਜਾਣਾ ਜੀ। ਇਹ ਹਲੇ ਦੁੱਧ 10 ਹੀ ਹੋਊਗਾ, 9 ਦੀ ਆਪਾਂ ਗਰੰਟੀ ਦੇ ਘੱਲਾਂਗੇ ਇਹਨੂੰ।
ਲਓ ਵੀ 9 ਕਿਲੋ ਦੀ ਗਰੰਟੀ ਤਸੱਲੀ ਰਹੂਗੀ, ਠੀਕ ਆ ਜੀ। ਦੁੱਧ ਹੋਵੇ ਨਾ ਹੋਵੇ ਤਾਂ 10 ਕਿਲੋ ਹੀ ਆ। ਤੇ ਚਵਾਈ ਮੇਰਾ ਭਰਾ, ਕਿਸੇ ਨੇ ਵੀ ਸੱਜਣ ਨੇ ਸੌਦਾ ਕਰਨਾ, ਆਪਦੀ ਖਰੀਦਦਾਰੀ ਕਰਨ ਤੋਂ ਪਹਿਲਾਂ ਤੁਸੀਂ ਦੋ ਟਾਈਮ ਚੋ ਸਕਦੇ ਜੇ। ਇੱਕ ਟਾਈਮ ਬੱਚੇ ਤੇ ਮਿਲਦੀ ਹੈ, ਕੱਟੀ ਨਾਲ ਹੀ ਤੁਹਾਨੂੰ ਮਿਲ ਜੂਗੀ। ਕੱਟੀ ਮਗਰ ਆ, ਕੱਟੀ ਵੀ ਤੁਸੀਂ ਵੇਖੋਗੇ ਵੀ 6-7 ਕੁ ਮਹੀਨਿਆਂ ਦਾ ਸੂਆ ਤੇ ਕੱਟੀ ਵੀ ਪੂਰੀ ਜੰਮੀ ਪਲੀ ਆ। ਇਹ ਨਹੀਂ ਹੈਗਾਗਾ ਵੀ ਕੋਈ ਲਿੱਸੀ ਫਿੱਕੀ ਕੱਟੀ ਆ। ਬਾਕੀ ਫੇਸ ਕੁਆਲਿਟੀ, ਹਾਈਟ ਕੱਦ ਦੀ ਮੈਂ ਜ਼ਿਕਰ ਕਰ ਦਿੰਦਾ ਵੀ ਦੂਰੋਂ ਨੇੜਿਓਂ ਕਿਸੇ ਵੀ ਵੀਰ ਨੇ ਤੁਰਨਾ, ਕੱਦ ਵੱਡਾ, ਹਾਈਟ ਕੱਦ ਦੀ ਪੂਰੀ ਉੱਚੀ ਆ, ਕੋਈ ਛੋਟੀ ਹਾਈਟ ਕੱਦ ਮੰਨ ਕੇ ਨਾ ਸੌਦਾ ਕਰੇ।
ਪੂਰੀ ਬੰਦੇ ਦੇ ਸਿਰ ਜਿੱਡੀ ਆਊਗੀ।
ਆ ਤੁਸੀਂ ਵੇਖ ਸਕਦੇ, ਠੀਕ ਆ ਜੀ। ਵੈਸੇ ਕੋਈ ਵੀ ਇੱਕ ਨਾਰਮਲ ਬੰਦਾ ਕੋਲੇ ਖੜਾ ਪਤਾ ਲੱਗ ਹੀ ਜਾਊਗਾ ਤੁਹਾਨੂੰ, ਜੱਜਮੈਂਟ ਹੋ ਹੀ ਜਾਊਗੀ। ਥਣਾਂ ਦੀ ਸਾਫ ਆ।
ਸਾਰੀਆਂ ਮੱਝਾਂ 'ਚ ਇਹੀ ਵੱਡੀ ਆ।
ਠੀਕ ਆ ਜੀ। ਤੇ ਇਹਦਾ ਪੀਕ ਵੀ ਤਕਰੀਬਨ ਵੀਰਾਂ ਦਾ ਵੀ ਘੱਟੋ ਘੱਟ ਵੀ ਦੂਜੇ ਸੂਏ ਜਦੋਂ ਪੀਕ ਤੇ ਚੱਲੀ ਆ, 13 14 13 14 ਲੀਟਰ ਦੁੱਧ ਇਹਨੇ ਚਵਾਇਆ। ਹੁਣ ਮੇਰਾ ਭਰਾ ਤੁਸੀਂ ਅੰਦਾਜ਼ਾ ਲਾ ਹੀ ਸਕਦੇ, ਸਾਰੇ ਪਸ਼ੂ ਪਾਲਕ ਵੀਰ ਸਿਆਣੇ ਆ। ਅੱਜ 6-7 ਕੁ ਮਹੀਨੇ ਦਾ ਸਮਾਂ ਹੋ ਗਿਆ, ਮਗਰ ਆਹ ਕੱਟੀ ਜੇ, ਕੱਟੀ ਤੁਹਾਨੂੰ ਨਾਲ ਹੀ ਮਿਲ ਜਾਣੀ ਹੈ, ਕਿਉਂਕਿ ਮਿਲਦੀ ਇੱਕ ਟਾਈਮ ਕੱਟੀ ਦੇ ਤੇ ਸ਼ਾਮ ਨੂੰ ਪਹਾੜੇ ਤੇ ਮਿਲਦੀ ਆ।
ਕੱਟੀ ਤੇ ਗਿਲਟੀ ਦੇ ਦੇਣਾ ਆਪਾਂ ਨਾਲ। ਸ਼ਾਹ ਕਾਲੀ ਕੱਟੀ।
ਸ਼ਾਮ ਨੂੰ ਪਹਾੜੇ ਤੇ ਇੱਕ ਰੰਗ ਆ, ਪਿੱਛੇ ਪੂਛ ਗਿੱਠ ਕੇ ਜਿਹੜੀ ਵਾਈਟ ਆ, ਤੇ ਇੱਕ ਟਾਈਮ ਪਹਾੜੇ ਤੇ ਮਿਲਦੀ ਆ, ਇੱਕ ਟਾਈਮ ਦੋਸਤੋ ਕੱਟੀ ਤੇ ਮਿਲਦੀ ਆ ਮਾਰਨਿੰਗ ਟਾਈਮ। ਸੋ ਇਹ ਮੱਝ ਦੀ ਡਿਟੇਲ ਆ ਦੋਸਤੋ, ਰੇਟ ਡਿਮਾਂਡ ਵੀ ਵੀਰਾਂ ਦਾ 82 ਚਾਹੇ 85,000 ਕਰ ਲਈਏ, ਬਾਕੀ ਐਂਡ ਤੋਂ ਐਂਡ ਜਿਹੜੀ ਇਹ 2000 ਛੱਡ ਦਿਆਂਗੇ 80,000 ਦੇ ਵਿੱਚੋਂ, 78,000 ਦੀ ਇਹ ਅੱਜ ਤੁਹਾਨੂੰ ਮੱਝ ਮਿਲ ਜੂਗੀ। 9-10 ਕਿਲੋ ਸੱਜਰਾਂ ਦੇ ਮੁਕਾਬਲੇ ਅੱਜ ਵੀ ਦੁੱਧ ਲਈ ਫਿਰਦੀ ਆ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਤੇ ਲਵਪ੍ਰੀਤ ਇੱਕ ਨੰਬਰ ਆਪਣੇ ਬੋਲ ਦੇ ਵੀਰ।
ਤੇ 6237 99368।
ਹਾਂਜੀ। ਠੀਕ ਹੈ ਜੀ। ਲਓ ਵੀ ਭਰਾਵੋ, ਕਰੋ ਕਾਲ, ਕਰੋ ਸੰਪਰਕ। ਧੰਨਵਾਦ। ਬਾਕੀ ਪੂਰੀ ਵੀਡੀਓ ਵੀ ਆਪਾਂ ਜਲਦੀ ਅਪਲੋਡ ਕਰ ਦਿਆਂਗੇ।